Ludhiana ਵਿਖੇ ਗੋਬਿੰਦ ਗੋਧਾਮ ਦੇ ਵਿੱਚ ਹਿੰਦੂ ਭਾਈਚਾਰੇ ਅਤੇ ਨਾਮਧਾਰੀ ਸਮਾਜ ਵੱਲੋਂ ਵਿਸ਼ੇਸ਼ ਤੌਰ ਤੇ ਕਰਵਾਏ ਗਏ ਸਮਾਗਮ ਦੇ ਵਿੱਚ ਜਿੱਥੇ ਭਜਨ ਗਾਇਨ ਕੀਤਾ ਗਿਆ, ਉੱਥੇ ਹੀ ਉਹਨਾਂ ਵੱਲੋਂ ਸਤਿਗੁਰੂ ਦਲੀਪ ਸਿੰਘ ਜੀ ਦਾ 73ਵਾਂ ਜਨਮ ਦਿਹਾੜਾ ਵੀ ਸਮਾਗਮ ਦੇ ਰੂਪ ਦੇ ਵਿੱਚ ਮਨਾਇਆ ਗਿਆ। ਉਧਰ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਇਹ ਆਪਸੀ ਭਾਈਚਾਰਕ ਸਾਂਝ ਨੂੰ ਦਰਸਾਉਂਦਾ ਹੈ ਅਤੇ ਗੋਬਿੰਦ ਗੋਧਾਮ ਕਮੇਟੀ ਦੇ ਮੈਂਬਰਾਂ ਤੇ ਨਾਮਧਾਰੀ ਸਮਾਜ ਵੱਲੋਂ ਸਾਂਝੇ ਤੌਰ ਤੇ ਸਮਾਗਮ ਕਰਵਾਇਆ ਗਿਆ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਾਰਿਆਂ ਨੂੰ ਮੇਰੇ ਵੱਲੋਂ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਆਪ ਸਭ ਨੂੰ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੇ 73ਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਜਿਵੇਂ ਕਿ ਗੁਰਬਾਣੀ ਵਿੱਚ ਵੀ ਲਿਖਿਆ ਹੈ ਕਿ ਸਤਯੁਗ ਦੇ ਵਿੱਚ ਵਾਮਨ ਅਵਤਾਰ ਧਾਰਿਆ ਸੀ ਸੱਚੇ ਪਾਤਸ਼ਾਹ ਜੀ ਨੇ, ਤੇ ਫਿਰ ਉਸ ਤੋਂ ਬਾਅਦ ਤ੍ਰੇਤੇ ਦੇ ਵਿੱਚ ਸ੍ਰੀ ਰਾਮਚੰਦਰ ਜੀ ਦਾ ਅਵਤਾਰ, ਦੁਆਪਰ ਦੇ ਵਿੱਚ ਸ੍ਰੀ ਕ੍ਰਿਸ਼ਨ ਚੰਦਰ ਜੀ ਦਾ ਅਵਤਾਰ, ਤੇ ਹੁਣ ਆਪਣੇ ਕਲਯੁਗ ਦੇ ਵਿੱਚ ਸ੍ਰੀ ਸਤਿਗੁਰੂ ਨਾਨਕ ਦੇਵ ਜੀ ਦਾ ਅਵਤਾਰ। ਸੋ ਅਸੀਂ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਬਹੁਤ ਧੂਮਧਾਮ ਨਾਲ ਇੱਥੇ ਮੰਦਿਰ ਦੇ ਵਿੱਚ ਮਨਾ ਰਹੇ ਹਾਂ, ਜੋ ਕਿ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਹੈ। ਇਸ ਦੇ ਨਾਲ ਹੀ ਅਸੀਂ ਸਾਰੇ ਹਿੰਦੂ ਸਿੱਖ ਏਕਤਾ ਦੇ ਨਾਲ ਹੀ ਪ੍ਰਕਾਸ਼ ਪੁਰਬ ਮਨਾਉਣ ਦੇ ਨਾਲ ਹੀ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਵੀ ਅਰਦਾਸ ਕਰਦੇ ਹਾਂ ਅਤੇ ਜਿੰਨੇ ਵੀ ਪੰਜਾਬ ਦੇ ਵਿੱਚ ਹੜ੍ਹ ਆ ਰਹੇ ਨੇ, ਉਹਦੇ ਲਈ ਵੀ ਅਰਦਾਸ ਕਰਦੇ ਹਾਂ ਕਿ ਸਾਰੇ ਪਾਸੇ ਸੁਖੀ ਸੁਖੀ ਵਸਣ ਸਾਰੇ। ਤੇ ਇਸ ਦੇ ਨਾਲ ਹੀ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੇ, ਜਿਵੇਂ ਕਿ ਆਪ ਜੀ ਨੂੰ ਦੱਸਿਆ ਕਿ ਉਹਨਾਂ ਨੇ ਸਾਨੂੰ ਨਾਅਰਾ ਦਿੱਤਾ ਹੈ ਕਿ ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਸਾਰੇ ਇੱਕ ਹਾਂ, ਪੰਥ ਪਾੜਨਾ ਪਾਪ ਹੈ, ਏਕਤਾ ਵਿੱਚ ਪ੍ਰਤਾਪ ਹੈ। ਸੋ ਇਸ ਦੇ ਨਾਲ ਹੀ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਸਾਨੂੰ ਦੱਸਦੇ ਨੇ, ਬਚਨ ਕਰਦੇ ਨੇ ਕਿ ਆਪਾਂ ਬਾਹਰਲੀ ਵੇਸ਼ਭੂਸ਼ਾ ਨਾਲ ਕਿਸੇ ਨੂੰ ਸਿੱਖ ਜਾਂ ਹਿੰਦੂ ਨਹੀਂ ਕਹਿ ਸਕਦੇ। ਸਿੱਖ ਉਹ ਹੈ ਜੋ ਸ੍ਰੀ ਸਤਿਗੁਰੂ ਨਾਨਕ ਦੇਵ ਜੀ ਦੇ ਵਿੱਚ ਸ਼ਰਧਾ ਰੱਖਦਾ ਹੈ। ਪ੍ਰਕਾਸ਼ ਪੁਰਬ ਜਿਹੜਾ ਸੱਚੇ ਪਾਤਸ਼ਾਹ ਜੀ ਦਾ, ਉਹ ਅਸੀਂ ਮੰਦਿਰ ਵਿੱਚ ਵੀ ਮਨਾ ਰਹੇ ਹਾਂ ਤੇ ਹੋਰ ਵੀ ਬਹੁਤ ਵੱਖੋ ਵੱਖ ਸੇਵਾਵਾਂ ਕਰਕੇ ਮਨਾਇਆ ਜਾ ਰਿਹਾ। ਕਿੱਥੇ ਪੌਦੇ ਲਾਏ ਗਏ ਨੇ, ਕਿੱਥੇ ਸਾਫ਼ ਸਫਾਈ ਦੀ ਸੇਵਾ ਕੀਤੀ ਗਈ ਹੈ, ਕਿੱਥੇ ਪੁਲਿਸ ਵਾਲਿਆਂ ਨੂੰ ਜਲ ਛਕਾਉਣ ਦੀ ਸੇਵਾ ਕੀਤੀ ਗਈ ਹੈ। ਤਾਂ ਸਾਡਾ ਇਹੀ ਮੰਤਵ ਹੈ ਕਿ ਸਾਰੇ ਹੀ ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਮੇਰਾ ਨਾਮ ਹਰਪਾਲ ਕੌਰ ਹੈ। ਅੱਜ ਅਸੀਂ ਇੱਥੇ ਗਊਧਾਮ ਮੰਦਿਰ ਦੇ ਵਿੱਚ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਦਾ ਪ੍ਰਕਾਸ਼ ਉਤਸਵ ਮਨਾਉਣ ਵਾਸਤੇ ਆਏ ਹਾਂ। ਗੁਰੂ ਦਲੀਪ ਸਿੰਘ ਜੀ ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਮੰਨੇ ਜਾਂਦੇ ਹਨ। ਸਤਿਗੁਰੂ ਦਲੀਪ ਸਿੰਘ ਜੀ ਨੇ ਸਾਨੂੰ ਨਾਅਰਾ ਦਿੱਤਾ ਹੈ, ਹਿੰਦੂ ਸਿੱਖ ਹਿੰਦੂ ਸਾਰੇ, ਅਸੀਂ ਸਾਰੇ ਇੱਕ ਹਾਂ, ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਸਾਰੇ ਇੱਕ ਹਾਂ, ਪੰਥ ਪਾੜਨਾ ਪਾਪ ਹੈ, ਏਕਤਾ ਵਿੱਚ ਪ੍ਰਤਾਪ ਹੈ। ਇਸ ਏਕਤਾ ਦੀ ਲੜੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਸਤਿਗੁਰੂ ਦਲੀਪ ਸਿੰਘ ਜੀ ਨੇ ਬਹੁਤ ਕਾਰਜ ਕੀਤੇ ਹਨ। ਉਹਨਾਂ ਨੇ ਗਰੀਬ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਹੋਰ ਸੇਵਾ ਦੇ ਕਈ ਕਾਰਜ ਕੀਤੇ ਹਨ। ਅਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਮੰਦਿਰ ਦੇ ਵਿੱਚ ਅੱਜ ਇਹ ਗੁਰੂ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਇੱਥੇ ਦੇਖੋ, ਆਪ ਜੀ ਦੇਖ ਸਕਦੇ ਹੋ ਕਿ ਹਿੰਦੂ ਸਿੱਖ ਸਾਰੇ ਮਿਲ ਕੇ ਅਸੀਂ ਬੈਠੇ ਹਾਂ, ਇੱਕ ਛੱਤ ਦੇ ਥੱਲੇ ਬੈਠੇ ਹਾਂ। ਇਹ ਸਭ ਗੁਰੂ ਜੀ ਤੇ ਭਗਵਾਨ ਕ੍ਰਿਸ਼ਨ ਜੀ ਦੀ ਕਿਰਪਾ ਦੇ ਨਾਲ ਅਸੀਂ ਅੱਜ ਦਾ ਇਹ ਦਿਨ ਮਨਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਲੱਖ ਵਧਾਈਆਂ। ਅੱਜ ਸਤਿਗੁਰੂ ਦੇਵ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਗਿਆ ਗੋਬਿੰਦ ਧਾਮ ਵਿੱਚ। ਉਸ ਪਰਬ ਵਿੱਚ ਅਮਰੀਕਾ 'ਚ ਜੋ ਲੜਕੇ ਨਾਲ ਵਾਪਰਿਆ, ਉਹਦੀ ਅਰਦਾਸ ਕੀਤੀ ਗਈ। ਜੋ ਪੰਜਾਬ 'ਚ ਸਾਰੇ ਹੜ੍ਹ ਆਏ ਹੋਏ ਨੇ, ਉਹਦੇ ਲਈ ਅਰਦਾਸ ਕੀਤੀ ਗਈ। ਗੁਰਬਾਣੀ 'ਚ ਦੋ ਲਾਈਨਾਂ ਮੈਂ ਹਰ ਰੋਜ਼ ਪੜ੍ਹਦਾ, ਸਾਡੇ ਬਜ਼ੁਰਗ ਸਿਖਾਉਂਦੇ ਸੀਗੇ, ਸਹੀ ਮੇਲ ਮਿਲਾਈਓ ਜਿਹਨੂੰ ਮਿਲੇ ਚਿਤ ਆਵੇ, ਵੀ ਭਗਵਾਨ ਸਵੇਰੇ ਉਹ ਸਾਨੂੰ ਮਿਲਾਈ ਜਿਹਨੂੰ ਮਿਲਦੀ ਸਾਨੂੰ ਭਗਵਾਨ ਅਕਾਲ ਪੁਰਖ ਤੇ ਚਿੱਤ ਆਵੇ। ਬਸ ਮੈਂ ਇਸ ਤਰ੍ਹਾਂ ਕੋਈ ਨਹੀਂ ਕਿਹਾ। ਸਤਿਗੁਰੂ ਐਸੀ ਕਿਰਪਾ ਕਰਦੇ ਹੈ, ਸਾਨੂੰ ਉਹ ਬੰਦੇ ਨਾਲ ਬਣਾਉਂਦੇ ਆ ਜਿਹਨੂੰ ਮਿਲਦੇ ਹੀ ਸਾਡਾ ਅਕਾਲ ਪੁਰਖ ਸਾਨੂੰ ਦਰਸ਼ਨ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੋਬਿੰਦ ਗਊ ਧਾਮ ਹੰਬੜਾ ਵਿਖੇ ਗੋਬਿੰਦ ਗਊ ਧਾਮ ਦਾ ਜਿਹੜੀ ਸਮਿਤੀ ਹੈ, ਉਹਨਾਂ ਨੇ ਉੱਦਮ ਕਰਕੇ ਸਤਿਗੁਰੂ ਦਲੀਪ ਸਿੰਘ ਜੀ ਦਾ ਜਿਹੜਾ ਹੁਕਮ ਹੈ, ਬਚਨ ਹੈ ਕਿ ਅਸੀਂ ਹਿੰਦੂ ਸਿੱਖ ਇੱਕ ਹਾਂ ਅਤੇ ਸਾਡੇ ਸਾਰੇ ਹੀ ਜਿਹੜੇ ਅਵਤਾਰ ਹੋਏ ਨੇ ਸਤਿਕਾਰਯੋਗ ਨੇ। ਭਗਵਾਨ ਸ਼੍ਰੀ ਰਾਮਚੰਦਰ ਜੀ, ਭਗਵਾਨ ਸ਼੍ਰੀ ਕ੍ਰਿਸ਼ਨ ਚੰਦਰ ਜੀ, ਸਤਿਗੁਰੂ ਨਾਨਕ ਦੇਵ ਜੀ, ਸਤਿਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਸਤਿਗੁਰੂ ਰਾਮ ਸਿੰਘ ਜੀ ਤੇ ਹੋਰ ਸਤਿਗੁਰੂ ਸਾਹਿਬਾਨ, ਉਸ ਲੜੀ ਅਧੀਨ ਗੋਬਿੰਦ ਗਊ ਧਾਮ ਵਾਲਿਆਂ ਨੇ ਅੱਜ ਬੜੀ ਸ਼ਰਧਾ ਨਾਲ ਸਤਿਗੁਰੂ ਦਲੀਪ ਸਿੰਘ ਦਾ ਪ੍ਰਕਾਸ਼ ਉਤਸਵ ਮਨਾਇਆ, ਜਿਸ ਵਿੱਚ ਨਾਮਧਾਰੀ ਸੰਗਤ ਵੀ ਸ਼ਾਮਲ ਹੋਈ ਤੇ ਅਸੀਂ ਉਹਨਾਂ ਦਾ ਬੜਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜਾ ਇਸ ਵੇਲੇ ਮੌਜੂਦਾ ਸਿੱਖ ਡਰਾਈਵਰ ਜਿਹਦੇ ਉੱਪਰ ਅਮਰੀਕਾ ਵਿੱਚ ਕੇਸ ਚੱਲ ਰਿਹਾ, ਉਹਦੀ ਘੱਟ ਤੋਂ ਘੱਟ ਉਸ ਨੂੰ ਸਜ਼ਾ ਹੋਵੇ, ਉਸ ਵਾਸਤੇ ਸਾਧ ਸੰਗਤ ਨੇ ਅਰਦਾਸ ਬੇਨਤੀ ਕੀਤੀ। ਇਸ ਦੇ ਨਾਲ ਹੀ ਜੋ ਹੜ੍ਹਾਂ ਵਰਗੀ ਸਥਿਤੀ ਅੱਜ ਪੰਜਾਬ ਵਿੱਚ ਬਣੀ ਹੋਈ ਹੈ, ਕਈ ਲੋਕੀ ਘਰੋਂ ਬੇਘਰ ਹੋ ਗਏ ਨੇ, ਇਸ ਵਾਸਤੇ ਵੀ ਸ਼ਾਂਤੀ ਵਾਸਤੇ ਜਿਹੜੀ ਹੈ ਅਰਦਾਸ ਸਤਿਗੁਰ ਜੀ ਅਤੇ ਭਗਵਾਨ ਕ੍ਰਿਸ਼ਨ ਚੰਦਰ ਜੀ ਦੇ ਚਰਨਾਂ ਵਿੱਚ ਕੀਤੀ ਜੀ।
ਤਿਉਹਾਰ ਖਾਸ ਕਰ ਜਿਹੜਾ ਜਨਮ ਅਸ਼ਟਮੀ ਤੇ ਮਨਾਇਆ ਜਾਂਦਾ, ਉਹ ਇੱਕ ਸਾਂਝੇ ਰੂਪ ਚ ਮਨਾਇਆ ਜਾ ਰਿਹਾ।
ਮੈਂ ਸੁੰਦਰ ਰਾਜ ਧਮੀਜਾ, ਪ੍ਰਮੁੱਖ ਗੌ ਸੇਵਕ। ਅੱਜ ਸ਼੍ਰੀ ਗੋਬਿੰਦ ਗੋਧਾਮ ਦੇ ਵਿੱਚ ਸਤਿਗੁਰੂ ਦਲੀਪ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਉਹਨਾਂ ਦਾ ਜਨਮ ਉਤਸਵ ਮਨਾਇਆ ਗਿਆ। ਹਰ ਸਾਲ ਮਨਾਇਆ ਜਾਂਦਾ। ਇਹ ਨਾਮਧਾਰੀ ਸੰਗਤ ਪਿਛਲੇ 15 ਸਾਲ ਤੋਂ ਗੋਬਿੰਦ ਗੋਧਾਮ ਦੇ ਵਿੱਚ ਜੋੜੇ ਦੀ ਸੇਵਾ ਕਰ ਰਹੀ ਹੈ ਔਰ ਇੰਨੀ ਲਗਨ ਔਰ ਇੰਨੀ ਭਗਤੀ ਨਾਲ ਇਹ ਸੇਵਾ ਕਰਦੇ ਨੇ, ਚੁੱਪਚਾਪ ਆਉਂਦੇ ਨੇ, ਚੁੱਪਚਾਪ ਚਲੇ ਜਾਂਦੇ ਨੇ। ਇੰਨੀ ਸ਼ੁੱਧਤਾ ਇਹਨਾਂ ਦੇ ਵਿੱਚ, ਇੰਨੀ ਸਫਾਈ ਇਹਨਾਂ ਦੇ ਵਿੱਚ, ਇਹ ਅੱਜ ਤੱਕ ਇਹ ਲੰਗਰ ਵਗੈਰਾ ਨਹੀਂ ਖਾਂਦੇ ਹੈਗੇ ਔਰ ਇਹਨਾਂ ਦੇ ਹੁੰਦੇ ਹੋਏ ਸਾਨੂੰ ਕਦੇ ਫਿਕਰ ਨਹੀਂ ਹੋਈ। ਇਹਨਾਂ ਦੀ ਸੇਵਾ ਦੇਖ ਕੇ ਬਾਕੀ ਵੀ ਸਾਡੇ ਸੇਵਕ ਪ੍ਰੇਰਣਾ ਲੈਂਦੇ ਨੇ ਕਿ ਇੰਨੀ ਸੁੰਦਰ ਸੇਵਾ ਕਰਦੇ ਨੇ ਔਰ ਅਸੀਂ ਹਮੇਸ਼ਾ ਇਹਨਾਂ ਦਾ ਆਭਾਰ ਵਿਅਕਤ ਕਰਦੇ ਹਾਂ ਕਿ ਤੁਹਾਡੇ ਵਰਗੀ ਸੇਵਾ ਕੋਈ ਨਹੀਂ ਕਰ ਸਕਦਾ। ਮੈਂ ਤੁਹਾਡੇ ਚੈਨਲ ਰਾਹੀਂ ਪੂਰੀ ਨਾਮਧਾਰੀ ਸੰਗਤ ਦਾ, ਗੋਬਿੰਦ ਗੋਧਾਮ ਦੇ ਸਾਰੇ ਸੇਵਕਾਂ ਦਾ, ਅੱਜ ਦੇ ਪ੍ਰੋਗਰਾਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੂੰ ਪ੍ਰਾਰਥਨਾ ਕਰਦਾ ਕਿ ਹਰ ਸਾਲ ਦੀ ਤਰ੍ਹਾਂ ਅਗਲੇ ਸਾਲ ਵੀ ਹਮੇਸ਼ਾ ਦੀ ਤਰ੍ਹਾਂ ਜੈ ਗੋਧਾਮ ਨਾਲ ਜੁੜੇ ਰਹਿਣ ਔਰ ਹਮੇਸ਼ਾ ਦੀ ਤਰ੍ਹਾਂ ਇਹ ਸਾਡੇ ਜਨਮ ਅਸ਼ਟਮੀ ਉਤਸਵ ਦੇ ਵਿੱਚ ਵੀ ਹਿੱਸਾ ਲੈਂਦੇ ਨੇ, ਅੱਗੇ ਰਾਧਾ ਅਸ਼ਟਮੀ ਆ ਰਹੀ, ਉਹਦੇ ਵਿੱਚ ਵੀ ਹਿੱਸਾ ਲੈਣਗੇ। ਅਸੀਂ ਚਾਹੁੰਦੇ ਹਾਂ ਕਿ ਹਮੇਸ਼ਾ ਹੀ ਜੁੜੇ ਰਹਿਣ ਔਰ ਸਾਡੇ ਤੇ ਆਪਣੀ ਕਿਰਪਾ ਵਰਸਾਏ ਰੱਖਣ। ਮੈਂ ਸਤਿਗੁਰੂ ਦਲੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਨਮਨ ਕਰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।